ਤਾਂ Rajasthan 'ਚ BJP ਦੀ ਸਰਕਾਰ ਨੂੰ ਬਹੁਤ ਵੱਡਾ ਝਟਕਾ ਲੱਗਿਆ ਹੈ ਔਰ ਇਹ ਤਸਵੀਰਾਂ ਗੁਰਮੀਤ ਕੁੰਨਰ ਦੇ ਬੇਟੇ ਰੂਬੀ ਕੁੰਨਰ ਦੀਆਂ ਨੇ। Rajasthan ਚੋਣਾਂ ਜਿੱਤਣ ਮਗਰੋਂ ਵੀ BJP ਦਾ ਮੰਤਰੀ ਚੋਣ ਹਾਰ ਗਿਆ। ਤਾਂ surenderpal singh TT ਚੋਣ ਹਾਰ ਗਿਆ। ਕਰਨਪੁਰ ਵਿਧਾਨ ਸਭਾ ਸੀਟ ਤੇ BJP ਦੇ ਸੁਰਿੰਦਰਪਾਲ ਸਿੰਘ ਚੋਣ ਲੜੇ ਸੀ। BJP ਨੇ ਚੋਣ ਜਿੱਤਣ ਤੋਂ ਪਹਿਲਾਂ ਹੀ ਸੁਰਿੰਦਰਪਾਲ ਸਿੰਘ ਟੀਟੀ ਨੂੰ ਮੰਤਰੀ ਵੀ ਬਣਾਤਾ ਸੀ, ਚਾਰ ਡਿਪਾਰਟਮੈਂਟ ਉਹਨਾਂ ਨੂੰ ਦਿੱਤੇ ਗਏ ਸੀ ਤੇ ਕਾਂਗਰਸ ਉਮੀਦਵਾਰ ਦੀ ਚੋਣਾਂ ਤੋਂ ਐਨ ਪਹਿਲਾਂ ਮੌਤ ਹੋਣ ਕਰਕੇ ਜਿਮਨੀ ਚੋਣ ਹੋਈ ਸੀ ਔਰ ਗੁਰਮੀਤ ਕੁੰਨਰ ਦੇ ਬੇਟੇ ਰੂਬੀ ਕੁੰਨਰ ਚੋਣ ਜਿੱਤ ਗਏ। ਤਾਂ ਇਹ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਰੂਬੀ ਕੁੰਨਰ ਦੇ ਹੱਕ ਦੇ ਵਿੱਚ ਨਾਅਰੇ ਲੱਗਦੇ ਹੋਏ ਨਜ਼ਰ ਆ ਰਹੇ ਆ। ਗੱਡੀ ਦੇ ਉੱਪਰ ਖੜ ਕੇ ਸਭ ਦਾ ਧੰਨਵਾਦ ਕਰਦੇ ਹੋਏ ਰੂਬੀ ਕੁੰਨਰ ਨਜ਼ਰ ਆ ਰਹੇ ਔਰ ਉੱਥੇ ਹੀ ਸੁਰਿੰਦਰਪਾਲ ਸਿੰਘ ਟੀਟੀ ਲਗਾਤਾਰ ਦੂਸਰਾ ਚੋਣ ਹਾਰ ਗਿਆ, ਦੂਸਰੀ ਚੋਣ ਲਗਾਤਾਰ ਹਾਰ ਗਏ। ਔਰ ਸੁਰਿੰਦਰਪਾਲ ਸਿੰਘ ਟੀਟੀ ਨੂੰ ਆਸ ਉਮੀਦ ਸੀਗੀ ਕਿ ਜਦੋਂ ਸਰਕਾਰ ਵੀ ਬਣ ਗਈ BJP ਦੀ ਤਾਂ ਜ਼ਿਆਦਾਤਰ ਇਹੋ ਮੰਨਿਆ ਜਾਂਦਾ ਕਿ ਸਰਕਾਰ ਹੀ ਜਿੱਤਦੀ ਹੁੰਦੀ ਹੈ, ਇਹ ਗੱਲ ਤੈਅ ਮੰਨੀ ਜਾਂਦੀ ਹੈ, ਪਰ ਇੱਥੇ ਤਾਂ BJP ਨੂੰ ਬਹੁਤ ਤਕੜਾ ਝਟਕਾ ਲੱਗ ਗਿਆ ਕਰਨਪੁਰ ਦੇ ਵਿੱਚ। BJP ਨੇ ਖਾਸ ਤੌਰ ਤੇ, ਕਿਉਂਕਿ ਬਾਕੀ ਦੇ ਬੰਦੇ ਤਾਂ ਸਾਰੇ ਉਮੀਦਵਾਰ ਸੀ ਔਰ ਸ਼ਾਇਦ Rajasthan ਦੇ ਵਿੱਚ ਜਾਂ ਕਿਤੇ ਵੀ ਪਹਿਲਾ ਹੀ ਮਾਮਲਾ ਹੋਏਗਾ ਇਹੋ ਜਿਹਾ ਕਿ ਪੂਰੇ ਇਤਿਹਾਸ ਦੇ ਵਿੱਚ ਕਿ ਜਦੋਂ ਬੰਦਾ ਚੋਣ ਲੜ ਰਿਹਾ ਹੋਵੇ ਔਰ ਉਹ ਚੋਣ ਲੜਨ ਤੋਂ ਪਹਿਲਾਂ ਜਿੱਤੇਗਾ ਜਾਂ ਹਾਰੇਗਾ ਇਹ ਤਾਂ ਭਵਿੱਖ ਦੇ ਗਰਭ ਦੇ ਵਿੱਚ ਹੁੰਦਾ ਹੈ, ਪਰ ਚੋਣਾਂ ਜਿੱਤਣ ਤੋਂ ਪਹਿਲਾਂ ਹੀ ਉਹ ਬੰਦਾ ਮੰਤਰੀ ਬਣ ਜੇ ਔਰ ਉਸ ਤੋਂ ਬਾਅਦ ਫਿਰ ਉਹ ਬੰਦਾ ਚੋਣ ਹਾਰ ਜੇ, ਤਾਂ ਇਹ ਇਹੋ ਜਿਹੀ ਅਜੀਬੋ ਗਰੀਬ ਇੱਕ ਗੱਲ ਕਹਿ ਸਕਦੇ ਸੀ ਦੇਖਣ ਨੂੰ ਮਿਲੀ ਹੈ, ਕਿਉਂਕਿ ਸਰਕਾਰ ਬਣ ਗਈ ਸੀ Rajasthan ਦੇ ਵਿੱਚ BJP ਦੀ ਔਰ ਜਿਮਨੀ ਚੋਣਾਂ ਸੀਗੀਆਂ, ਕਿਉਂਕਿ ਕੁਝ ਦਿਨ ਪਹਿਲਾਂ ਹੀ ਗੁਰਮੀਤ ਸਿੰਘ ਕੁੰਨਰ ਜੋ ਕਿ ਕਾਂਗਰਸ ਦੇ ਉਮੀਦਵਾਰ ਸੀ, ਉਹ ਚੋਣ ਮੌਕੇ ਤੇ ਜਦੋਂ election ਹੋਣੇ ਸੀਗੇ, election ਤੋਂ ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਸਿਹਤ ਨਾਸਾਜ਼ ਸੀ ਔਰ ਉਹ ਚੋਣ ਹਾਰ ਗਏ, ਉਹ ਜਦੋਂ ਉਹਨਾਂ ਦੀ ਮੌਤ ਹੋ ਗਈ ਸੀ। ਔਰ ਉਸ ਤੋਂ ਬਾਅਦ ਫਿਰ ਜਦੋਂ ਹੁਣ ਜ਼ਿਮਨੀ ਚੋਣਾਂ ਹੋਈਆਂ, ਕਿਉਂਕਿ ਰਿਜ਼ਲਟ ਆ ਚੁੱਕਿਆ ਸੀ ਪਹਿਲਾਂ, ਸਰਕਾਰ ਬਣ ਗਈ ਸੀ Rajasthan ਦੇ ਵਿੱਚ BJP ਦੀ ਵੱਡੀ ਲੀਡ ਦੇ ਨਾਲ, ਇੱਕ ਸੌ ਸੱਠ ਤੋਂ ਵੱਧ ਸੀਟਾਂ ਜਿੱਤੀਆਂ Rajasthan ਦੇ ਵਿੱਚ BJP ਨੇ। ਔਰ ਖਾਸ ਤੌਰ ਤੇ ਇਹ ਮੰਨਿਆ ਜਾ ਰਿਹਾ ਸੀਗਾ ਕਿ ਸੁਰਿੰਦਰਪਾਲ ਸਿੰਘ ਟੀਟੀ ਸੀਟ ਕੱਢ ਜਾਣਗੇ, ਪਰ ਉਹ ਕਿਉਂਕਿ ਚਾਰ ਦਿਨ ਪਹਿਲਾਂ ਹੀ ਤਾਂ ਅਜੇ ਕੁਝ ਦਿਨ ਪਹਿਲਾਂ ਹੀ ਇਹਨਾਂ ਨੂੰ ਮੰਤਰੀ ਬਣਾਇਆ ਗਿਆ ਸੀ ਸੁਰਿੰਦਰਪਾਲ ਸਿੰਘ ਟੀਟੀ ਨੂੰ, ਔਰ ਉਦੋਂ ਇਹਨਾਂ ਨੇ ਭਰ ਦਿੱਤੇ ਸੀ ਫਾਰਮ ਔਰ ਲਗਾਤਾਰ ਪ੍ਰਚਾਰ ਕਰ ਰਹੇ ਸੀਗੇ, ਪਰ ਗਿਆਰਾਂ ਹਜ਼ਾਰ ਦੋ ਸੌ ਇਕਾਹਠ ਵੋਟਾਂ ਨਾਲ ਕਾਂਗਰਸ ਦੇ ਰੁਪਿੰਦਰ ਸਿੰਘ ਰੂਬੀ ਕੁੰਨਰ ਨੇ ਕਰਨਪੁਰ ਤੋਂ ਵਿਧਾਨ ਸਭਾ ਚੋਣ ਜਿੱਤ ਲਿਆ। ਤਾਂ ਮੰਤਰੀ ਬਣਨ ਤੋਂ ਬਾਅਦ ਵੀ ਸੁਰਿੰਦਰਪਾਲ ਸਿੰਘ ਟੀਟੀ ਚੋਣ ਹਾਰ ਗਏ। ਤਾਂ ਕਰਨਪੁਰ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਰੂਬੀ ਕੁੰਨਰ ਜੋ ਨੇ ਉਹ ਚੋਣ ਜਿੱਤ ਗਏ, ਯਾਨੀ ਕਾਂਗਰਸ ਚੋਣ ਜਿੱਤ ਗਈ ਹੈ ਉੱਥੇ। ਇਹ ਹਾਰ ਕੇ ਵੀ ਪੂਰਾ election ਜਿਹੜਾ, ਕਿਉਂਕਿ ਸਰਕਾਰ ਤਾਂ ਨਹੀਂ ਬਣਾ ਪਾਈ ਕਾਂਗਰਸ ਦੇ ਵਿੱਚ, ਗਹਿਲੋਤ ਵਰਸਸ ਪਾਇਲਟ ਦੀ ਗੁੱਟਬਾਜੀ ਸੀ, ਜਿਸ ਕਰਕੇ ਮੰਨਿਆ ਜਾ ਰਿਹਾ ਕਿ ਚੋਣ ਹਾਰ ਗਈ ਕਾਂਗਰਸ Rajasthan ਦੇ ਵਿੱਚ, ਪਰ ਵਸੁੰਧਰਾ ਰਾਜੇ ਨੂੰ ਵੀ ਨਹੀਂ ਬਣਾਇਆ ਗਿਆ ਮੁੱਖ ਮੰਤਰੀ। ਔਰ ਉਸ ਤੋਂ ਬਾਅਦ ਫਿਰ ਜਦੋਂ ਹੁਣ ਭਜਨ ਲਾਲ ਸ਼ਰਮਾ ਬਣਾ ਦਿੱਤੇ ਜਾਂਦੇ ਮੁੱਖ ਮੰਤਰੀ ਔਰ ਉੱਥੇ ਉਹਨਾਂ ਦੀ ਕੈਬਨਿਟ ਦਾ ਵਿਸਥਾਰ ਹੁੰਦਾ, ਤਾਂ ਉਹਦੇ ਵਿੱਚ ਇੱਕ ਨਾਂ, ਇੱਕੋ ਇੱਕ ਸਿੱਖ ਚਿਹਰਾ ਸੀ ਸੁਰਿੰਦਰਪਾਲ ਸਿੰਘ ਟੀਟੀ BJP ਦੀ ਸਰਕਾਰ ਦੇ ਵਿੱਚ, ਔਰ ਚਾਰ ਡਿਪਾਰਟਮੈਂਟ ਉਹਨਾਂ ਨੂੰ ਦਿੱਤੇ ਗਏ ਸੀਗੇ। ਹੁਣ ਦੇਖਣਾ ਹੈ ਕਿ ਸੁਰਿੰਦਰਪਾਲ ਸਿੰਘ ਟੀਟੀ ਰਿਜ਼ਾਈਨ ਕਰਦੇ ਆ ਇਹਨਾਂ ਸਾਰੇ ਅਹੁਦਿਆਂ ਤੋਂ ਜਾਂ ਕੀ ਕਰਦੇ ਆ ਸੁਰਿੰਦਰਪਾਲ ਸਿੰਘ ਟੀਟੀ।